ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਰੂਪ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚੀਜ਼ ਦਾ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਫੋਨ ਅਠਾਨਵੇਂ ਪੰਜ ਇਕਵੰਜਾ ਦਸ ਸੱਤ ਪਚਵੰਜਾ।
ਠੀਕ ਹੈ। ਕੱਲ੍ਹ ਵਾਲੀ ਵੇਗੀ ਫਿਰ?
ਹਾਂਜੀ, ਉਹ ਵੇਗੀ ਜੇ, ਲੁਧਿਆਣੇ ਦੇ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਆ ਕੁਲਵੰਤ ਸਿੱਧੂ, ਉਹਨਾਂ ਨੇ ਲਈ ਹੈ।
ਅੱਛਾ
ਸਾਈ ਉਹਨਾਂ ਦੀ ਪੈ ਗਈ, ਉਹਨਾਂ ਅੱਜ ਜਾਂ ਸਵੇਰੇ ਲਾਈ ਨਹੀਂ ਉਹਨਾਂ।
ਅੱਛਾ, ਸਾਈ ਪਾਤੀ ਉਹਨਾਂ ਨੇ।
ਹਾਂਜੀ, ਸਾਈ ਪੈ ਗਈ ਪੰਜ ਹਜ਼ਾਰ ਸਾਈ ਪਾਤੀ।
ਅੱਛਾ, ਆਹ ਜਿਹੜੀ ਗਾਂ ਆ ਇਹ ਜਿਹੜੀ ਲੁਧਿਆਣੇ ਜਾਣੀ, ਕੱਲ੍ਹ ਪਾਈ ਸੀ ਇਹ ਵੀਡੀਓ 'ਚ ਆਪਾਂ, ਤੇ ਇਹ ਵੇਗੀ ਆ ਜਿਹੜੀ ਹੁਣ ਲੁਧਿਆਣੇ ਦੇ ਲੁਧਿਆਣੇ ਇਹ ਜਾਊਗੀ ਹੁਣ। ਤੇ ਆਹ ਜਿਹੜੀਆਂ ਤਿੰਨ ਆ ਹੁਣ ਵਿਕਣ ਵਾਲੀਆਂ ਵਾ। ਤੇ ਦੱਸੀਏ ਫਿਰ ਇੱਧਰੋਂ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਫਿਰ।
ਇਹਦਾ ਵੀਰ ਜੀ ਦੂਜਾ ਸੂਆ ਜੇ, ਤੇ ਇਹਦੇ ਥੱਲੇ ਇਸ ਟਾਈਮ ਬਾਰਾਂ ਗਿਆਰਾਂ ਬਾਰਾਂ ਲੀਟਰ ਤਿਆਰ ਹੈ।
ਹਾਂਜੀ
ਥੋੜ੍ਹੀ ਜੀ ਸਫਰ ਸੁਫਰ ਕਰਕੇ ਨਾ ਥੋੜ੍ਹਾ ਜਿਹਾ ਇਹਦੇ ਹੋਇਆ ਥਕਾਵਟ ਥਕੂਵਟ ਦਾ, ਬਾਕੀ ਇਹ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਕੱਢੇਗੀ।
ਹਾਂਜੀ, ਠੀਕ ਆ। ਮੌਕੇ ਤੇ ਕਿੰਨਾ ਤਿਆਰ ਹੈ ਇਹਦੇ ਕੋਲ?
ਆਓ ਇਹਦਾ ਵੱਛਾ ਜੀ, ਹੁਣ ਬਾਰਾਂ ਲੀਟਰ ਤਿਆਰ ਜੇ।
ਤਿਆਰ ਆ।
ਹਾਂਜੀ, ਬੱਚਾ ਇਹਦਾ ਵੱਛਾ ਜੇ, ਉਹ ਵਿਚਕਾਰ ਆਹ ਕਾ ਡੱਬਾ।
ਤੋਰੋ ਫਿਰ ਇਹਨੂੰ। ਬੱਚਾ ਕੀ ਉਤਰਾ ਇਹਦੇ ਮਗਰ? ਡੱਬਾ ਕਾਲਾ ਆਹ ਡੱਬਾ ਬੱਚਾ ਜੀ, ਤੇ ਕਾਲਾ ਜਿਹੜਾ ਦੂਸਰੇ ਨੰਬਰ ਵਾਲੀ ਦਾ। ਬਾਕੀ ਇਹ ਆ ਕਿ ਜਿਹੜਾ ਹੁਣ ਗਾਂ ਸਾਂਭ ਕਰੂਗਾ ਤੇ ਦੁੱਧੋਂ ਵੱਧ ਵੀ ਜਾਊਗੀ। ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ। ਲੈ ਵੀਰ ਜੀ, ਰੰਗ ਰੂਪ ਦੀ ਸੋਹਣੀ ਆ ਤਰ੍ਹਾਂ, ਥੋੜ੍ਹੀ ਜਿਹੀ ਸਾਂਭੀ ਵੀ ਘੱਟ ਗਈ ਹੈ। ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਹਾਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ।
ਇਹ ਠੰਡੀ ਧੀਰੀ ਹੈ
ਪੰਦਰਾਂ ਸੋਲਾਂ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ। ਮੁੱਲ ਬਿਲਕੁਲ ਜਾਇਜ਼ ਹੀ ਕਰਨਾ, ਕਿਉਂਕਿ ਆਪਾਂ ਨੂੰ ਵੀ ਭਾਜ ਮਿਲੀ ਆ, ਥੋੜ੍ਹੀ ਜਿਹੀ ਕਿਸੇ ਕੋਲ ਸਾਂਭੀ ਨਹੀਂ ਗਈ।
ਹਾਂਜੀ ਹਾਂਜੀ
ਨਹੀਂ ਤੇ ਇੱਦਾਂ ਦੀ ਇੱਕ ਮਹੀਨਾ ਸਾਂਭੀਏ ਤੇ ਦੁੱਧ ਵੀਹੋਂ ਬਾਹਰ ਕਰਦੀ ਹੈ।
ਹਾਂਜੀ ਹਾਂਜੀ
ਇਹ ਵੀਰ ਜੀ ਮੁੱਲ ਇਹਦਾ ਕਰਾਂਗੇ ਪੰਤਾਲੀ ਤੇ ਬਤਾਲੀ ਦੀ ਹਾਂ ਨਾ ਜਿਹੜੀ ਉਹ ਹੋ ਜਾਏਗੀ।
ਹਾਂਜੀ। ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ ਬਾਕੀ ਚਲੋ ਸ਼ੋ।
ਹਾਂਜੀ, ਹੋਰ ਦੋ ਛੱਡ ਦਿਆਂਗੇ, ਪੂਰੇ ਚਾਲੀ ਦੀ। ਕੋਈ ਮੇਰਾ ਵੀਰ ਫੋਨ ਲਾਵੇ, ਚਾਲੀ ਦੀ ਦੇ ਦਿਆਂਗੇ।
ਅੱਛਾ, ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਵੀ ਕਾਫੀ ਕਮਾਲ ਦੀ ਵੈੜ ਆ। ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਹੈ।
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ। ਤੇ ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ ਸੂਆ ਪਹਿਲਾ ਜੇ, ਮੂੰਹੋਂ ਛਿੱਗੀ ਜੇ ਤੇ ਮਗਰ ਇਹਦੇ ਵੱਛੀ ਜੇ ਕਾਲੀ।
ਹਾਂਜੀ। ਅੱਛਾ ਅੱਛਾ, ਇਹਦੇ ਮਗਰ ਕਾਲੀ ਵੱਛੀ ਆ।
ਹਾਂਜੀ, ਸੋਲਾਂ ਲੀਟਰ ਇਹਦੇ ਥੱਲੇ ਤਿਆਰ ਜੇ।
ਠੀਕ ਆ।
ਇਹ ਆ ਵੀ ਇਹਨੂੰ ਹਫਤਾ ਹੋ ਗਿਆ ਸੂਈ ਨੂੰ, ਹਫਤਾ ਦਸ ਦਿਨ।
ਹਾਂਜੀ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਮਤਲਬ ਦੁੱਧ ਤੇ ਆਰਾਮ ਨਾਲ ਵੀਹ ਲੀਟਰ ਕੱਢੇਗੀ। ਦੁੱਧ ਪੱਖੋਂ ਤੇ ਚਵਾ ਪੱਖੋਂ ਤੇ ਬਹੁਤ ਵਧੀਆ ਜੀ।
ਅੱਛਾ, ਠੀਕ ਆ।
ਹਾਂਜੀ,
ਤੇ ਥੋੜਾ ਜਿਹਾ ਜਿਹੜਾ ਇਹਦੀਆਂ,
ਥੋੜਾ ਜਿਹਾ ਜਿਹਨੂੰ ਮਤਲਬ ਤੁਰਦੀ ਆ ਨਾ, ਥੋੜਾ ਲੱਤਾਂ ਬਾਹਰ, ਕਿਉਂਕਿ ਆਪਾਂ ਬਿਲਕੁਲ ਸੱਚਾਈ ਦੱਸ ਕੇ ਦੇਣੀ ਆ।
ਹਾਂਜੀ ਹਾਂਜੀ, ਚਲੋ ਤੋਰੀਏ, ਤੋਰਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਤਾਂ ਤੋਰੇ ਥੋੜਾ ਜਿਹਾ ਫਰਕ ਆ, ਲੱਤਾਂ ਬਾਹਰ ਜੀਆਂ ਕੱਢ ਕੇ ਤੁਰਦੀ ਆ।
ਉਹ ਵੀ ਆ ਫਰਸ਼ ਤੇ ਕਰਦੀ ਆ ਜ਼ਿਆਦਾ।
ਠੀਕ ਆ। ਹਾਂ ਦੇਖ ਸਕਦੇ ਆਹ ਲੱਤ ਜੀ ਬਾਹਰ ਨੂੰ ਕੱਢ ਦਿੰਦੀ, ਇੱਧਰ ਨੂੰ ਤੋਰ ਦਿਓ ਵੀ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਇਹਦਾ ਵੀ ਚੰਗਾ ਵਾ। ਬਾਕੀ ਜਿਹੜੇ ਵੀਰ ਨੇ ਦੁੱਧ ਚੋਣ ਲਈ ਖੜਨੀ ਆ
ਚਵਾ ਬਹੁਤ ਹੈ ਜੀ, ਚਵਾ ਇਹਦਾ ਬਹੁਤ ਵਧੀਆ।
ਉਹ ਵੀਰ ਵਾਸਤੇ ਚੰਗੀ ਆ। ਬਾਕੀ ਥਣ ਕਾਫੀ ਚੰਗਾ ਲੱਗਾ, ਮਗਰ ਵੀ ਇਹਦੇ ਵੱਛੀ ਆ ਤੇ ਥੱਲਿਆਂ ਵੀ ਕਾਫੀ ਸਫਾਈਆਂ ਜਿਹਾ ਜਿਹੜੀ ਇੱਕੋ ਲੱਤ ਜਿਹੜੀ ਬਾਹਰ ਜਿਹਨੂੰ ਕੱਢਦੀ ਆ ਤੁਰਨ ਲੱਗਿਆ।
ਬਾਕੀ ਠੰਡੀ ਧੀਰੀ ਆ, ਚਵਾ ਬਹੁਤ ਵਧੀਆ, ਬਹੁਤ ਹੀ ਵਧੀਆ ਚਵਾ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਫੋਨ ਤੇ ਕਰਾਂਗੇ, ਇਹ ਵੀ ਭਾਅ ਜੀ ਦੇਵਾਂਗੇ।
ਅੱਛਾ, ਬਿਲਕੁਲ ਭਾਅ 'ਚ ਹੀ ਆ।
ਹਾਂਜੀ, ਕਰਨ ਨੂੰ ਇਹ ਭਾਵੇਂ ਇਹਦਾ ਪੈਂਹਠ ਕਰੀ ਜਾਈਏ, ਸੱਤਰ ਕਰੀ ਜਾਈਏ, ਦੁੱਧ ਵੀਹ ਲੀਟਰ ਆਰਾਮ ਨਾਲ ਚਵਾ ਜਾਏਗੀ, ਪਰ ਆਪਾਂ ਭਾਅ 'ਚ ਦੇਵਾਂਗੇ।
ਠੀਕ ਆ, ਠੀਕ ਆ। ਇਹ ਭਾਅ 'ਚ ਹੀ ਦੇ ਦੇਣੀ ਆ, ਛੋਟੇ ਰੇਟ ਹੀ ਆ ਇਹਦਾ ਵੀ।
ਹਾਂਜੀ
ਬਾਕੀ ਇਹ ਕੋਈ ਫੋਨ ਲਾ ਲੇ ਇੱਕ ਵਾਰੀ।
ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀਰ ਜੀ ਇਹਦਾ ਸੂਆ ਦੂਜਾ ਜੇ, ਪਰ ਇਹ ਇੱਕ ਤਿੱਲੜ ਆ ਥਣੋਂ, ਇੱਕ ਥਣੋਂ ਨਾੜ ਪਈ ਅਗਲੇ ਥਣ 'ਚ, ਤੇ ਇੱਕ ਸੂ ਮਹੀਨਾ ਪਏ ਪਹਿਲਾਂ ਪਈ ਜੇ।
ਹਾਂਜੀ, ਇੱਕ ਥਣ ਨਹੀਂ ਚੱਲਦਾ ਇਹਦਾ। ਅੱਛਾ
ਆਹ ਬੱਚਾ ਜੇ ਇਹਦਾ ਬੱਚਾ।
ਅੱਛਾ, ਹਾਂ ਦੇਖ ਸਕਦੇ ਕਾਫੀ ਦਿਨ ਪਹਿਲਾਂ ਸੂਪੀ ਆ।
ਇਹ ਹਫਤੇ ਬਾਅਦ ਹਫਤੇ ਬਾਅਦ ਤੇ ਮਤਲਬ ਉਠਾਇਆ ਹੀ ਆ ਇਹਨੂੰ।
ਬਿਲਕੁਲ। ਅੱਛਾ, ਹਫ਼ਤਾ ਉੱਠਿਆ ਹੀ ਨਹੀਂ ਆ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਬਿਲਕੁਲ ਛੋਟਾ ਜਿਹਾ ਬੱਚਾ ਆ, ਜਿਸ ਤਰ੍ਹਾਂ ਬੱਕਰੀ ਦਾ ਬੱਚਾ ਹੁੰਦਾ ਆ। ਵੀਡੀਓ 'ਚ ਭਾਵੇਂ ਵੱਡਾ ਲੱਗੇ। ਤੇ ਹੈ ਬੱਚਾ ਕਿ ਵੱਛੀ ਜੇ?
ਨਹੀਂ, ਬੱਛਾ ਜੀ।
ਠੀਕ ਹੈ।
ਦੁੱਧ ਇਹ ਵੀ ਅਠਾਰਾਂ ਵੀਹ ਲੀਟਰ ਕੱਢ ਜੇਗੀ, ਜਰਸੀ ਕ੍ਰੋਸ ਆ।
ਹਾਂਜੀ,
ਬਾਕੀ ਇਹ ਤਿੰਨ ਥਣ ਬਿਲਕੁਲ ਵਧੀਆ ਚੱਲਦੇ ਆ, ਇੱਕ ਥਣ 'ਚ ਨਾੜ ਪਈ ਆ।
ਠੀਕ ਹੈ। ਹੁਣ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਬਾਰਾਂ ਕੁ ਲੀਟਰ ਮਤਲਬ ਵੱਧ ਹੀ ਜਾਣ ਡਈ ਆ, ਜਿਉਂ ਜਿਉਂ ਦਿਨ ਪੂਰੇ ਹੋਣੇ ਆ ਨਾ, ਦੁੱਧ ਵੱਧ ਹੀ ਜਾਣ ਡਈ ਆ।
ਠੀਕ ਆ।
ਧਾਰਾ ਮਾਰ ਕੇ ਵਿਖਾ ਦਿੰਦੇ ਆ।
ਅੱਛਾ, ਇਸ ਤਰ੍ਹਾਂ ਹੀ ਠੰਡੀ ਧੀਰੀ ਉਸ ਤਰ੍ਹਾਂ।
ਹਾਂਜੀ, ਬਿਲਕੁਲ ਬਿਲਕੁਲ ਜੀ।
ਬਾਕੀ ਤਿੰਨ ਥਣ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਜੇ। ਠੀਕ ਹੈ,
ਆਹ ਤੀਜਾ ਜੇ
ਠੀਕ ਹੈ। ਤੇ ਅਗਲੇ ਥਣ ਇਹਦੇ 'ਚ ਨਾੜ ਪਈ, ਬਸ ਇੰਨਾ ਕੀ ਆ।
ਤੇ ਇਹਦੇ 'ਚ ਨਾੜ ਆ, ਇਹ 'ਚ ਦੋ ਕੁ ਧਾਰਾਂ ਹੀ ਆਉਂਦੀਆਂ ਜੇ।
ਠੀਕ ਹੈ, ਚਲੋ ਫਿਰ ਤੋਰ ਦਿਓ ਇੱਕ ਵਾਰੀ ਨਾ।
ਇਹ ਪਹਿਲਾਂ ਸੂਪੀ, ਘੱਟ ਸੂਪੀ ਆ ਥੋੜੀ ਜੀ ਤੇ ਤਿੱਲੜ ਨਿਕਲੀ ਜਿਹੜੀ ਇਹ ਵੀ ਸੂਪੀ। ਉਸ ਤਰ੍ਹਾਂ ਵੀਰ ਜੀ ਪਿੱਛੋਂ ਚੌਂ ਥਣਾਂ ਚ ਆਈ ਸੀ ਕਿ ਤਿੱਲੜਾਂ 'ਚ ਆਈ ਸੀ?
ਨਹੀਂ, ਪਿੱਛੋਂ ਚੌਂ ਥਣਾਂ ਜਾਂਦੀ।
ਇਹ ਪਹਿਲਾਂ ਵੀ ਸਾਨੂੰ ਗੱਲ ਦੱਸੀ ਸੀ ਵੀਰ ਜੀ ਉਹਨਾਂ ਨੇ ਵੀ ਚੌਂ ਥਣਾਂ 'ਚ ਹੀ ਪਿੱਛੋਂ ਲਿਆਂਦੀ ਸੀ ਤੇ ਤਿੱਲੜ ਨਿਕਲ ਆਈ ਤੇ ਇੱਕ ਸੂਹ ਵੀ ਪਹਿਲਾਂ ਪਈ।
ਚਲੋ ਬੰਦੇ।
ਲੈ ਜੀ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ, ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਵਾ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ। ਕਈ ਵਾਰੀ ਕੁਦਰਤੀ ਕਈ ਚੀਜ਼ਾਂ ਹੋ ਜਾਂਦੀਆਂ ਵਾ। ਬਾਕੀ ਹਵਾਨਾ ਥੋੜਾ ਗਾਂਹ ਨੂੰ ਜ਼ਿਆਦਾ ਰੱਖਦੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਪੈਂਤੀ ਚੋਂ ਛੋਟ ਹੀ ਕਰਾਂਗੇ।
ਅੱਛਾ, ਪੈਂਤੀ ਹਜ਼ਾਰ ਤੋਂ ਛੋਟ ਕਰ ਦੋਗੇ?
ਹਾਂਜੀ, ਪੈਂਤੀ ਚੋਂ। ਆਪ ਨੂੰ ਚਲੋ ਬਹੁਤ ਮਹਿੰਗੀ ਪਈ, ਚਲੋ ਕਰਨ ਵਾਲੇ ਧੋਖਾ ਕਰਕੇ, ਪਰ ਆਪਾਂ ਨਹੀਂ ਕਰਨਾ, ਸਭ ਕੁਝ ਦੱਸ ਕੇ ਦੇਣੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਤੇ ਪੈਂਤੀ ਚੋਂ ਛੋਟ ਛਾਟ ਹੋ ਜਾਏਗੀ।
ਹੋਰ ਕੁਝ ਕਹਿਣਾ ਫਿਰ? ਬਾਕੀ ਇਹ ਕਿ ਤਿੰਨੇ ਸੂਈਆਂ ਸਵਾਈਆਂ ਵਾ, ਤਸੱਲੀ ਕਰਕੇ ਵੇਚ ਚਾਖ ਕੇ ਖੜੇ ਹਨਾ।
ਬਸ ਕੋਈ ਜਿਹੜਾ ਮੇਰਾ ਵੀਰ ਆਵੇ ਆ ਤਸੱਲੀ ਕਰੇ ਆਪਣੀ ਆਣ ਕੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਰੀਆਂ ਸੂਈਆਂ ਸਵਾਈਆਂ, ਇੱਥੇ ਆਓ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।